ਪੰਜਾਬ ਸਰਕਾਰ ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਪੁਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਭੀਮਪੁਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰੂ ਘਰਾਂ ਚੋਂ ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁਰੂ ਘਰਾਂ ਚੋਂ ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੂਹ ਪੰਜਾਬ ਵਾਸੀ ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਜਨ ਸਮਾਜ ਪਾਰਟੀ ਨੇ ਅੱਜ ਖੁਰਾਲਗੜ੍ਹ ਸਾਹਿਬ ਵਿਖੇ ਸੰਗਤਾਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਔਰ ਇੱਥੋਂ ਕਾਫਲਾ ਲੈ ਕੇ ਅਸੀਂ ਗੜਸ਼ੰਕਰ ਵੱਲ ਵਧਣਾ, ਸ਼ਹਿਰ 'ਚ ਰੋਸ ਮਾਰਚ ਕਰਕੇ ਧਰਨਾ ਪ੍ਰਦਰਸ਼ਨ ਕਰਨਾ। ਉਹ ਇੱਥੇ ਅਸੀਂ ਜਿਹੜਾ ਰੁਕੇ ਆ, ਸੰਗਤ ਨੂੰ ਸਿਰਫ ਇਹ ਦਿਖਾਉਣ ਲਈ ਰੁਕੇ ਆ ਕਿ ਇਹ ਦੂਸਰਾ ਠੇਕਾ ਹੈ ਸ਼ਰਾਬ ਦਾ। ਇੱਕ ਤੋਂ ਅਸੀਂ ਪਹਿਲਾਂ ਲਾਈਵ ਹੋਏ ਆ, ਇਹ ਦੂਜਾ ਠੇਕਾ ਹੈ ਤੇ ਆਲੇ ਦੁਆਲੇ ਜਰਾ ਕੈਮਰਾ ਮਾਰੋ, ਜੰਗਲ ਹੈ। ਤੋ ਜੰਗਲ ਦੇ ਵਿੱਚ ਇਹ ਦੂਸਰਾ ਠੇਕਾ ਹੈ। ਇਦਾਂ ਹੀ ਇੱਕ ਤੀਸਰਾ ਠੇਕਾ ਪਰਲੇ ਪਾਸੇ ਹੈ। ਜਦੋਂ ਹਿਮਾਚਲ ਵੱਲੋਂ ਜਦੋਂ ਸੰਗਤ ਖੁਰਾਲਗੜ੍ਹ ਸਾਹਿਬ 'ਚ ਐਂਟਰ ਕਰਦੀ ਹੈ, ਤੀਜਾ ਠੇਕਾ ਉੱਥੇ। ਜਾਣੀ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਤੇ ਜਿੱਥੇ ਗੁਰੂ ਸਾਹਿਬ ਆਏ, ਉਸ ਪਿੰਡ ਦੇ ਵਿੱਚ ਤਿੰਨ ਠੇਕੇ ਸ਼ਰਾਬ ਦੇ ਲੀਗਲ ਪੰਜਾਬ ਸਰਕਾਰ ਨੇ ਖੋਲੇ ਔਰ ਇਲੀਗਲ ਬ੍ਰਾਂਚਾਂ ਖੋਲੀਆਂ। ਤੋਂ ਅਸੀਂ ਸ਼ਰਾਬ ਦੇ ਠੇਕਿਆਂ ਕੋਲ ਸਿਰਫ ਸੰਗਤ ਨੂੰ, ਪੰਜਾਬ ਦੀ ਨੂੰ, ਵਿਸ਼ਵ ਦੀ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਪੰਜਾਬ ਸਰਕਾਰ ਦਾ ਚਿਹਰਾ ਦਿਖਾਉਣ ਦੇ ਲਈ ਆਏ। ਇਹ ਚਿਹਰਾ ਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਕਹਿੰਦੀ ਹੈ, ਇਹ ਪੰਜਾਬ ਸਰਕਾਰ ਦਾ ਚਿਹਰਾ ਦੇਖ ਲਵੋ, ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਗੁਰੂ ਰਵਿਦਾਸ ਦੀ ਧਰਤੀ ਜਿਹੜੀ ਸੰਗਤਾਂ ਲਈ ਸ਼ਰਧਾ ਦੀ ਧਰਤੀ ਹੈ, ਇਹ ਸ਼ਰਧਾ ਦੀ ਧਰਤੀ ਨੂੰ ਸ਼ਰਾਬ ਦੀ ਧਰਤੀ ਬਣਾਉਣ ਦੀ ਨੀਤੀ ਨਾਲ ਅੱਗੇ ਚੱਲ ਰਿਹਾ ਹੈ। ਅੱਜ ਤੱਕ ਇਸ ਧਰਤੀ ਤੇ ਸਰਕਾਰ ਪਾਣੀ ਦੀ ਟੈਂਕੀ ਬਣਾਉਣ 'ਚ ਫੇਲ ਹੋਈ, ਪਾਣੀ ਦੀ ਟੈਂਕੀ ਨਹੀਂ ਲਗਾ ਸਕੇ, ਲੇਕਿਨ ਸ਼ਰਾਬ ਦੀਆਂ ਟੈਂਕੀਆਂ ਅਣਗਿਣਤ ਰੱਖ ਦਿੱਤੀਆਂ। ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਨੂੰ ਝੰਜੋੜਨੇ ਲਈ ਔਰ ਸੰਗਤਾਂ ਨੂੰ ਸੁਨੇਹਾ ਦੇਣ ਲਈ ਔਰ ਕੌਮ ਦੇ ਸੰਤ ਮਹਾਂਪੁਰਸ਼ ਜਿਹੜੇ ਨਾਲ ਖੜੇ ਆ, ਸੰਤ ਵੀ ਚਾਹੁੰਦੇ ਆ ਕਿ ਸਰਕਾਰ ਇਹ ਪਾਪ ਇੱਥੋਂ ਬੰਦ ਕਰੇ ਔਰ ਸੰਗਤ ਵੀ ਚਾਹੁੰਦੀ ਹੈ। ਸੋ ਅੱਜ ਦਾ ਇਹ ਰੋਸ ਧਰਨਾ ਪ੍ਰਦਰਸ਼ਨ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੱਥਾ ਟੇਕ ਕੇ, ਮੱਥਾ ਟਣਕਾ ਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਇੱਥੋਂ ਕਾਫਲਾ ਗੜਸ਼ੰਕਰ ਵੱਲ ਜਾਊਗਾ। ਗੜਸ਼ੰਕਰ ਸ਼ਹਿਰ 'ਚ ਰੋਸ ਮਾਰਚ ਕਰਾਂਗੇ ਔਰ ਡੀਐਸਪੀ ਦਫ਼ਤਰ ਮੂਹਰੇ ਧਰਨਾ ਹੋਏਗਾ, ਅਧਿਕਾਰੀਆਂ ਨੂੰ ਮੈਮੋਰੰਡਮ ਦਿੱਤਾ ਜਾਏਗਾ। ਸਾਡੇ ਮੈਮੋਰੰਡਮ ਦੇ ਮੁੱਦੇ ਕਿ ਸਰਕਾਰ ਤੁਰੰਤ ਖੁਰਾਲਗੜ੍ਹ ਸਾਹਿਬ ਦੀ ਧਰਤੀ, ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਨੂੰ ਪਵਿੱਤਰ ਧਰਤੀ ਮੰਨਦੀ ਹੋਏ ਇਸ ਧਰਤੀ ਤੋਂ ਸ਼ਰਾਬ ਦਾ ਕਾਰੋਬਾਰ, ਜਾਇਜ਼ ਔਰ ਨਜਾਇਜ਼ ਦੁਕਾਨਾਂ, ਠੇਕੇ ਬੰਦ ਕਰੇ ਔਰ ਦੂਸਰਾ ਪੰਜਾਬ ਦੇ ਵਿੱਚ ਡਰੱਗ ਮਾਫੀਏ ਦਾ ਖਾਤਮਾ ਕਰਨ ਦੀ ਨੀਤੀ ਇਮਾਨਦਾਰੀ ਨਾਲ ਲਾਗੂ ਕਰੇ। ਤੀਸਰਾ, ਡਾਕਟਰ ਅੰਬੇਡਕਰ ਦੇ ਸਟੈਚੂਆਂ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਕਰੇ ਔਰ ਪੂਰੇ ਪੰਜਾਬ 'ਚ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੀ ਬੁੱਤਾਂ ਦੀ ਸੁਰੱਖਿਆ ਲਗਾਵੇ। ਔਰ ਫਿਰ ਪੰਜਾਬ 'ਚ ਗੜਸ਼ੰਕਰ ਦੇ ਵਿੱਚ ਇੱਕ ਰਾਤ ਸੱਤ ਦੁਕਾਨਾਂ ਤੇ ਚੋਰੀ ਹੋਈ, ਪੰਜਾਬ ਦੇ ਵਿੱਚ ਤਿੰਨ ਦੁਕਾਨਾਂ ਤੇ ਚੋਰੀ ਹੋਈ, ਗੜਸ਼ੰਕਰ ਸਬ ਡਿਵੀਜ਼ਨ ਦੇ ਮਾਲਪੁਰ 'ਚ ਦੋ ਦੁਕਾਨਾਂ ਤੇ ਚੋਰੀ ਹੋਈ, ਸਤਨੌਰ ਸਬ ਡਿਵੀਜ਼ਨ ਗੜਸ਼ੰਕਰ 'ਚ ਪਿੰਡ ਚਾਂਤੂ ਜੱਟਾਂ ਚੋਂ ਗਰੀਬਾਂ ਦੇ ਪਸ਼ੂ ਤੱਕ ਖੋਲ ਕੇ ਲੈ ਗਏ ਚੋਰ। ਤੋ ਇਹ ਸਰਕਾਰ ਦੀ ਡਿਊਟੀ ਜਾਨ, ਮਾਲ, ਇਮਾਨ ਦੀ ਰਾਖੀ ਕਰਨੇ ਦੀ ਆ, ਫੇਲ ਹੋ ਗਈ ਸਰਕਾਰ। ਯੁੱਧ ਨਸ਼ਿਆਂ ਵਿਰੁੱਧ ਨੀਤੀ ਅੱਜ ਇਹਨਾਂ ਦੀ ਨੰਗੀ ਹੋ ਗਈ ਕਿ ਇਹ ਗੁਰੂ ਘਰਾਂ ਨੂੰ ਵੀ, ਸਾਡੇ ਗੁਰੂ ਘਰਾਂ ਨੂੰ ਵੀ ਬਖਸ਼ਣਾ ਨਹੀਂ ਚਾਹੁੰਦੇ। ਸਾਡੇ ਮਹੱਲਿਆਂ 'ਚ ਸ਼ਰਾਬ ਦੇ ਠੇਕੇ ਖੋਲੇ ਜਾ ਰਹੇ ਆ, ਗਰੀਬਾਂ ਦੇ ਘਰਾਂ 'ਚ ਨਜਾਇਜ਼ ਦੁਕਾਨਾਂ ਖੋਲੀਆਂ ਜਾ ਰਹੀਆਂ। ਮਜੀਠੇ ਸਤਾਈ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਲੁਧਿਆਣੇ ਤਿੰਨ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਤਰਨ ਤਾਰਨ 'ਚ ਮਰੇ, ਸੰਗਰੂਰ 'ਚ ਮਰੇ, ਲੇਕਿਨ ਇਹ ਸਰਕਾਰ ਸਾਰੇ ਪੰਜਾਬ ਨੂੰ ਉਜਾੜ ਦੇਣਾ ਚਾਹੁੰਦੀ ਆ। ਇੰਨੀਆਂ ਬੇਗੁਨਾਹ ਦੀਆਂ ਜਾਨਾਂ ਲੈ ਕੇ ਵੀ ਇਹਨੂੰ ਹੋਸ਼ ਨਹੀਂ ਆਈ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਹੁਣ ਅਸੀਂ ਸਾਰੇ ਚਰਨ ਛੋਹ ਗੰਗਾ, ਆਪਣੇ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਪਹੁੰਚਾਂਗੇ। ਉੱਥੇ ਅਰਦਾਸ ਕਰਕੇ, ਦੁਆ ਕਰਕੇ, ਬੇਨਤੀ ਕਰਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਸੰਗਤਾਂ ਦਾ ਕਾਫਲਾ ਗੜਸ਼ੰਕਰ ਵੱਲ ਚੱਲੇਗਾ। ਅਸੀਂ ਕਿਸੇ ਠੇਕੇਦਾਰ ਨੂੰ ਕੋਈ ਪਰੇਸ਼ਾਨ ਨਹੀਂ ਇੱਥੇ ਕੀਤਾ, ਕਿਉਂਕਿ ਠੇਕੇਦਾਰ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਮਕਸਦ ਨਹੀਂ। ਠੇਕੇਦਾਰ ਦਾ ਮਾਲਕ ਮੁੱਖ ਮੰਤਰੀ ਹੈ, ਉਹਨੇ ਇਹ ਖਿਲਾਏ ਆ। ਅਸੀਂ ਮੁੱਖ ਮੰਤਰੀ ਨੂੰ, ਪੰਜਾਬ ਦੀ ਸਰਕਾਰ ਨੂੰ ਝੰਜੋੜਨਾ ਚਾਹੁੰਦੇ ਹਾਂ ਕਿ ਤੁਸੀਂ, ਅਸੀਂ ਮੰਨਦੇ ਹਾਂ ਕਿ ਤੁਸੀਂ ਆਪ ਸਰਕਾਰ ਵੀ ਕਾਂਗਰਸ, ਬੀਜੇਪੀ, ਅਕਾਲੀਆਂ ਦੀ ਤਰ੍ਹਾਂ ਪਾਪੀਆਂ ਦੀ ਸਰਕਾਰ ਹੈ, ਕਿਉਂਕਿ ਸਾਰੇ ਪਾਪੀ ਉਹਨਾਂ ਤਿੰਨਾਂ ਚੋਂ ਨਿਕਲ ਕੇ ਆਪ ਚ ਆ ਗਏ। ਤੁਸੀਂ ਵੀ ਉਹੀ ਪਾਪ ਕਰਦੇ ਆ। ਕਮ ਸੇ ਕਮ ਗੁਰੂ ਰਵਿਦਾਸ ਦੀ ਚਰਨ ਛੋਹ ਧਰਤੀ ਨੂੰ ਤਾਂ ਬਖਸ਼ ਲਓ ਪਾਪੀਓ। ਲੇਕਿਨ ਬਹੁਜਨ ਸਮਾਜ ਪਾਰਟੀ ਅੱਜ ਬੜੇ ਅੰਦੋਲਨ ਦਾ ਐਲਾਨ ਕਰੂਗੀ। ਸਰਕਾਰ ਨੂੰ ਅਗਰ ਅਕਲ ਨਾ ਆਈ, ਸਰਕਾਰ ਦੀ ਨੀਂਦ ਨਾ ਖੋਲੀ, ਤਾਂ ਨੀਂਦ ਖੋਲਣੇ ਲਈ ਔਰ ਸਰਕਾਰ ਨੂੰ ਉਹਦਾ ਦਿਮਾਗ, ਉਹਦੀ ਅਕਲ ਠਿਕਾਣੇ ਲਿਆਉਣ ਲਈ ਬਹੁਜਨ ਸਮਾਜ ਪਾਰਟੀ ਪਿੰਡ-ਪਿੰਡ ਦੇ ਵਿੱਚ ਸੰਗਤਾਂ ਕੋਲ ਜਾਊਗੀ ਔਰ ਇੱਕ ਬੜੇ ਅੰਦੋਲਨ ਦੇ ਰੂਪ ਦੇ ਵਿੱਚ ਇਹ ਖੜਾ ਕਰੂਗੀ ਕਿ ਸ਼ਹੀਦ ਭਗਤ ਸਿੰਘ ਦੇ ਨਕਲੀ ਚੇਲਿਓ, ਨਕਲੀ ਸ਼ਰਾਬ ਪਿਲਾਣਾ ਬੰਦ ਕਰੋ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।